ਅੰਮ੍ਰਿਤ ਛਾਟ ਬਿਖੈ ਬਿਖ ਖਾਈ ਮਾਇਆ ਮੋਹ ਪਰਮ ਭੁਲੇ ਸੋਤੇ ਦਾਰਾ ਸੇਉ ਪ੍ਰੀਤ ਲਗ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹੇ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM DAS RAKHU SARNAI EK ARDAS PAAT KEERT KI GORE RAM DAS RAKHU SARNAI SUKOH TAL GUR SEVI HAI AH NIS SAHJ SUBHAI DARSHAN PARAS AY GURU KA ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਹ কুরਸੋ ਝੱਟੀ ਐ ਤਦ ਡਠੇ ਸੱਚੇ ਪਾਤਸ਼ਾਹ ਮਹਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਿ ਸਾਹੋ ਸਿਰ ਸਾਹੰਦ ਜਿਸ ਪਾਸ ਵਹਟਿਆ ਸੋਹੀਏ ਸਭ ਨੰਦਾਵੇ ਸਜਣ ਸਚਾ ਪਾਤਿ ਸਾਹੋ ਸਿਰ ਸਾਹੰਦ ਜੇ ਸਪਾਸ ਬਹਿਠਿਆ ਸੋਹੀਏ ਸਭ ਨੋਦਾਵੇ ਸਤਨਾੰਨ ਸ਼ੇ ਲੋਕ ਮਹਲਾ ਚੌਥਾ ਗੋਰ ਮੁਖ ਅੰਤਰ ਸਾਤ ਹੈ ਮਨ ਤਨ ਨਾਮ ਸਮਾਏ ਚਿਤ ਵੇ ਨਾਮ ਪੜਾ ਨਾਮ ਰਹਿਨ ਲਾਈ ਗੋਰ ਮੁਖ ਅੰਤਰ ਸਾਤ ਹੈ ਮਨ ਤਨ ਨਾਮ ਸਮਾਏ ਨਾਮ ਚਿਤ ਆ ਨਾਮ ਪੜਾ ਨਾਮ ਰਹਿਨ ਲਵਾਈ ਕਿੰਤਾ ਗਏ ਬਲਾਈ ਸਤ ਗੁਰ ਮਿਲਿਆ ਨਾਮਿ ਉਪਜੈ ਤਿਸਨ ਭੁਖ ਸਭ ਜਾਏ ਨਾਨਕ ਨਮੇ ਰਤੀਆ ਨਮੁ ਪਲ ਪਾਈ ਮਹਲ ਚੌਥਾ ਭ੍ਰਮ ਭ੍ਰਮਿਆ ਘਰ ਛੋੜ ਗਿਆ ਉਸ ਪਿੱਛੇ ਵਜੇ ਫਕੜੀ ਰਲ ਬਰਲ ਮੋਹ ਨਿਕਲ ਨਿਤ ਝੱਗ ਸਟਦਾ ਮਵਾ ਕੀ ਆ ਹੋਆ ਕਿਸਹਿ ਦੇ ਕੀਤ ਜੋ ਤੋਰ ਕਰਤ ਓ ਸਦਾ ਏ ਹੋ ਜੇ ਹਪਾਇ ਜਿੱਥੇ ਹੋ ਜਾਏ ਤਿੱਥੇ सना पावन दिखह पाए वडियाई हर संत हो स्वामी अपने के जैसा कोई कर ਤਸਾ ਕੋਈ ਪਾਵੈ ਇਹ ਬ੍ਰਹਮ ਵਿਚਾਰ ਹੋਵ ਦਰਸਾਚ ਅਗਦੇ ਜਾਨ ਨਾਨਕ ਆਖ ਸੁਣਾਵੈ ਸੱਚ ਬੱਧੇ ਹੋ ਰਖਵਾਲੇ ਗੁਰ ਦਿੱਤੇ ਪੂਰਨ ਆਸ ਗੁਰ ਚਰਣੀ ਮਨ ਰਤੇ ਗੁਰ ਆਪਣੀ ਕਿਰਪਾ ਤਾਰ ਆਪਣੇ ਕਰਨ ਤੇ ਨਾਨਕ ਸਦ ਬਲਹਾਰ ਜਸ ਗੁਰ ਕੇ ਗੁਣ ਇਤੇ ਨਾਨਕ ਸਦ ਬਾਲ ਹਾਰ ਜਸ ਗੁਰ ਕੇ ਸਤਿ ਸਾਈਂ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 4 ਗੁਰਮੁਖ ਅੰਤਰ ਸਾਧ ਹੈ ਮਨ ਤਨ ਨਾਮ ਸਮਾਏ ਨਮੋ ਚਿਤ ਵੇ ਨਾਮ ਪੜਾਏ ਨਾਮ ਰਹਿ ਨਿਵਨਾਏ ਰાગ ਸੋਰਠਿ ਕੀ ਵਾਰ ਪਉੜੀ 27 ਸਲੋਕਾ ਸ਼ਿ ਨੰਨ ਸੋਖੀ ਰੋਟਾ ਸਪੀਡ ਫੋਨ ਚੀਜ਼ ਚੀਜ਼ ਕਰਨਾ ਹੈ ਅਦਰਸ਼ ਨਾ ਕਰੀ ਆਪਾਂ ਦਾ